ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ ਏ, ਜਿੱਥੇ ਗੁਰੂ ਕੇ ਮਹਿਲ ਗੁਰਦੁਆਰਾ ਹੈ। ਇੱਥੇ ਗੁਰੂ ਜੀ ਦੇ ਪਰਿਵਾਰ ਰਹਿੰਦੇ ਸਨ ਤੇ ਜਿਸ ਸਮੇਂ ਪ੍ਰਕਾਸ਼ ਹੋਇਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਉਸ ਸਮੇਂ ਆਸਾ ਜੀ ਕੀ ਵਾਰ ਦਾ ਕੀਰਤਨ ਸੁਣਦੇ ਪਏ ਪਏ ਸਨ। ਤੇ ਆਪ ਜੀ ਦਾ ਜਿਹੜਾ ਜਨਮ ਪ੍ਰਕਾਸ਼ ਹੈ ਨਾ, ਇਹ ਪਿਤਾ ਆਪ ਜੀ ਦੇ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਮਾਤਾ ਨਾਨਕੀ ਜੀ ਦੇ ਮੰਨ ਲਓ ਗ੍ਰਹਿ ਵਿਖੇ ਸੋਲਾਂ ਸੌ ਇੱਕੀ ਦੇ ਵਿੱਚ ਗੁਰੂ ਕੇ ਮਹਿਲਾਂ ਦੇ ਵਿੱਚ ਪ੍ਰਕਾਸ਼ ਹੋਇਆ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਆਸਾ ਜੀ ਦੀ ਵਾਰ ਦੀ ਸਮਾਪਤੀ ਤੋਂ ਬਾਅਦ ਵਿੱਚ ਇੱਥੇ ਆਏ ਨੇ ਗੁਰੂ ਕੇ ਮਹਿਲ ਸੰਗਤਾਂ ਦੇ ਸਮੇਤ, ਤੇ ਉਹਨਾਂ ਨੇ ਨਮਸਕਾਰ ਕੀਤੀ ਬਾਲਕ ਨੂੰ। ਜਦੋਂ ਭਾਈ ਬਿਧੀ ਚੰਦ ਜੀ ਨੇ ਪੁੱਛਿਆ ਕਿ ਆਪ ਨੇ ਬਾਲਕ ਨੂੰ ਨਮਸਕਾਰ ਕਿਉਂ ਕੀਤੀ ਹੈ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤੇ ਕਿ ਦੀਨ ਰਚ ਸੰਕਟ ਹਰੇ, ਇਹ ਜਿਹੜੇ ਗਰੀਬਾਂ ਤੇ ਜ਼ੁਲਮ ਹੋ ਰਹੇ ਹੋਣਗੇ, ਅਤਿਆਚਾਰ ਹੋ ਰਹੇ ਹੋਣਗੇ, ਉਹਨਾਂ ਨੂੰ ਇਹ ਠੱਲ ਪਾਵੇਗਾ। ਅਕਾਲ ਪੁਰਖ ਇਹਨਾਂ ਨੂੰ ਜ਼ੁਲਮ ਦੇ ਅੱਗੇ ਸਦਾ ਲਈ ਅੜਨ ਦੀ ਸ਼ਕਤੀ ਬਖਸ਼ੇ, ਐਸੀ ਅਰਦਾਸ ਵੀ ਕੀਤੀ। ਨਾਲ ਬਚਨ ਕੀਤੇ ਕਿ ਇਹ ਅਜਰ ਨੂੰ ਜਰਨ ਵਾਲਾ ਹੈ, ਆਪਾ ਵਾਰਨ ਆਪਾ ਵਾਰਨ ਵਾਲਾ ਹੈ ਤੇ ਧੀਰਜ ਦਾ ਧੁਰੰਦਰ ਹੈ। ਇਹਦੇ ਘਰ ਇੱਕ ਇਹੋ ਜਿਹਾ ਪੁੱਤਰ, ਪ੍ਰਚੰਡ ਪੁੱਤਰ ਪੈਦਾ ਹੋਵੇਗਾ ਕਿ ਜਿਹੜਾ ਦੁਸ਼ਟਾਂ ਦਾ ਨਾਸ਼ ਕਰੇਗਾ। ਸੋ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਆਪ ਜੀ ਨੇ ਬਚਪਨ ਤੋਂ ਹੀ ਉਹਨਾਂ ਨੂੰ ਜ਼ਿਆਦਾਤਰ ਆਪਣੇ ਨਾਲ ਹੀ ਰੱਖਦੇ ਸਨ, ਤੇ ਗੁਰੂ ਤੇਗ ਬਹਾਦਰ ਜੀ ਵੀ ਹਮੇਸ਼ਾ ਪਿਤਾ ਜੀ ਦੇ ਸਾਹਮਣੇ ਨੈਣ ਆਪਣੇ ਨੀਵੇਂ ਕਰਕੇ ਰੱਖਦੇ, ਹਰ ਸਮੇਂ ਇਹ ਸੋਚਦੇ ਕਿ ਕਦੋਂ ਗੁਰੂ ਜੀ ਕਹਿਣ, ਕੋਈ ਸੇਵਾ ਕਹਿਣ ਤੇ ਮੈਂ ਉਹ ਭੱਜ ਕੇ ਨਿਭਾਵਾਂ। ਤੇ ਬਚਪਨ ਦੇ ਵਿੱਚ ਹੀ ਬੜੇ ਵਿਰਾਗਮਈ ਸਨ ਆਪ ਜੀ ਤੇ ਇਕਾਂਤ ਰਹਿਣਾ ਪਸੰਦ ਕਰਦੇ ਸਨ। ਸੋ ਆਪ ਜੀ ਦੀ ਜਿਹੜੀ ਪੜ੍ਹਾਈ ਲਿਖਾਈ ਦਾ ਜਿਹੜਾ ਪ੍ਰਬੰਧ ਉਚੇਚਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤਾ। ਪੜ੍ਹਾਈ ਲਿਖਾਈ ਜਿਹੜੀ ਭਾਈ ਗੁਰਦਾਸ ਜੀ ਦੀ ਡਿਊਟੀ ਲਾਈ, ਫਿਰ ਰਮਦਾਸ ਬਾਬਾ ਬੁੱਢਾ ਜੀ ਦੇ ਪਾਸ ਵੀ ਭੇਜਿਆ, ਦੇਖਿਆ ਵੀ ਕਿਵੇਂ ਉਹ ਹੱਥੀਂ ਕਿਰਤ ਕਰਦੇ ਪਏ ਨੇ, ਕਿਤਨਾ ਮੰਨ ਲਓ ਵੀ ਭਾਵੇਂ ਉਹਨਾਂ ਦਾ ਸਰੀਰ ਬਜ਼ੁਰਗ ਹੈ। ਤੇ ਗੁਰੂ ਨਾਨਕ ਦੇ ਘਰ ਦੀ ਵਡਿਆਈ ਉਹਨਾਂ ਨੇ ਇਹ ਦੱਸਿਆ ਸੀ ਵੀ ਗੁਰੂ ਨਾਨਕ ਦੇ ਘਰ ਦੀ ਇਹੀ ਵਡਿਆਈ ਹੈ ਕਿ ਵਿਹਲੜ ਰਹਿਣਾ ਨਹੀਂ ਹੈ, ਕਿਰਤ ਕਮਾਈ ਕਰਨੀ ਹੈ। ਐਸੇ ਬਚਨ ਬਾਅਦ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਕੀਤੇ ਸਨ। ਸੋ ਸ਼ਸਤਰ ਵਿਦਿਆ ਭਾਈ ਜੇਠਾ ਜੀ ਨੇ ਜਿਹੜੀ ਉਹਨਾਂ ਨੂੰ ਸਿਖਾਈ ਕਿ ਜਿਵੇਂ ਉਹਨਾਂ ਨੂੰ ਘੋੜ ਸਵਾਰੀ ਬਹੁਤ ਵਧੀਆ ਕਰ ਲੈਂਦੇ ਸਨ, ਘੋੜਿਆਂ ਦੀ ਪਛਾਣ ਕਰਨੀ। ਸੋ ਤੇਗ ਚਲਾਉਣ ਦੇ ਬੜੇ ਧਨੀ ਸਨ। ਸੋ ਇਸ ਤਰ੍ਹਾਂ ਕਰਕੇ ਬਚਪਨ ਦੇ ਵਿੱਚ ਹੀ ਇੱਕ ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਸੀ ਤੇ ਉਹਨਾਂ ਦਾ ਇਹੋ ਜਿਹਾ ਸੁਭਾਅ ਸੀ ਕਿ ਉਹਨਾਂ ਨੇ ਇੱਕ ਬੱਚਾ ਵੇਖਿਆ ਵੀ ਉਹਦੇ ਸਰੀਰ ਤੇ ਕੱਪੜੇ ਨਹੀਂ ਪਾਏ ਹੋਏ, ਤੇ ਉਹ ਨੰਗਾ ਹੈ। ਇਸ ਕਰਕੇ ਉਸ ਨੂੰ ਦੌੜ ਕੇ ਗਏ ਉਹਦੇ ਕੋਲ ਤੇ ਆਪਣਾ ਕੰਗਣ ਤੇ ਕੀਮਤੀ ਪੁਸ਼ਾਕ ਤੇ ਕੈਂਠਾ ਲਾਹ ਕੇ ਉਹਨੂੰ ਦੇ ਆਏ। ਮਾਤਾ ਜੀ ਕੋਲ ਆ ਕੇ ਮਾਤਾ ਜੀ ਨੇ ਪੁੱਛਿਆ, ਕਹਿਣ ਲੱਗੇ ਮੈਨੂੰ ਤੇ ਹੁਣੇ ਮਿਲ ਜਾਣਾ ਹੈ ਤੇ ਇਹਨੂੰ ਕਿਹਨੇ ਦੇਣਾ ਹੈ। ਸੋ ਐਸੇ ਮੰਨ ਲਓ ਬਚਪਨ ਤੋਂ ਐਸਾ ਸੁਭਾਅ ਸੀਗਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਇਹ ਉਹਨਾਂ ਦੇ ਬਚਨ ਉਚਾਰਨ ਕੀਤੇ ਹੋਏ ਸਨ। ਤੇ ਜਿਵੇਂ ਗਰਮੀ ਸਰਦੀ ਧੁੱਪ ਛਾਂ ਦੁੱਖ ਸੁੱਖ ਤੋਂ ਮਤਲਬ ਵੀ ਇਹਨਾਂ ਤੋਂ ਉੱਪਰ ਉੱਠ ਚੁੱਕੇ ਸਨ। ਸੋ ਐਸਾ ਮੰਨ ਲਓ ਵੀ ਇੱਕ ਵਾਰੀ ਉਹਨਾਂ ਨੇ ਦੇਖਿਆ ਕਿ ਬੜਾ ਲੋੜਵੰਦ ਕੋਈ ਬਹੁਤ ਹੀ ਲੋੜਵੰਦ ਸੀਗਾ ਕੋਈ ਗਰੀਬ, ਤੇ ਆਪਣੇ ਕੋਲੋਂ ਕੀਮਤੀ ਸਮਾਨ ਚੁੱਕ ਕੇ ਤੇ ਉਹਨੂੰ ਦੇ ਆਏ ਸਨ। ਸੋ ਕਿਸੇ ਦਾ ਵੀ ਉਹ ਦੁੱਖ ਬਚਪਨ ਤੋਂ ਹੀ ਦੇਖ ਨਹੀਂ ਸਨ ਸਕਦੇ। ਸੋ ਜਦੋਂ ਗੁਰੂ ਹਰਿਰਾਏ ਸਾਹਿਬ ਜੀ ਨੂੰ ਗੁਰਗੱਦੀ ਦਿੱਤੀ ਗਈ ਆ ਤੇ ਮਾਤਾ ਨਾਨਕੀ ਜੀ ਨੇ ਬਖਸ਼ਿਸ਼ ਕਰਨ ਵਾਸਤੇ ਕਿਹਾ ਇਹਨਾਂ ਤੇ ਵੀ, ਤੇ ਇੱਕ ਰੁਮਾਲ, ਕਟਾਰ ਤੇ ਪੋਥੀ ਦਿੱਤੀ ਵੀ ਜਦੋਂ ਸਮਾਂ ਆਵੇਗਾ ਉਦੋਂ ਇਹਨਾਂ ਨੂੰ ਇਹ ਦੇ ਦੇਣਾ। ਸੋ ਗੁਰੂ ਤੇਗ ਬਹਾਦਰ ਜੀ ਤੇ ਜਿਹੜਾ ਕੀਰਤਪੁਰ ਸਾਹਿਬ ਗਿਆਰਾਂ ਸਾਲ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਰਹੇ ਸਨ, ਸਾਰਾ ਕੁਝ ਉਹਨਾਂ ਨੇ ਉੱਥੇ ਬਹੁਤ ਕੁਝ ਉਹਨਾਂ ਨੂੰ ਸਿੱਖਣ ਨੂੰ ਮਿਲਿਆ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਸ ਸਿੱਖ ਹੁੰਦੇ ਨੇ ਤੇ ਕਿਵੇਂ ਉਹ ਘਾਲਣਾ ਕਮਾਈਆਂ ਕਰਦੇ ਹਨ, ਕਿਵੇਂ ਸੇਵਾ ਕਰਦੇ ਹਨ, ਗੁਰੂ ਜੀ ਦੇ ਬਚਨਾਂ ਤੋਂ ਕਿਵੇਂ ਉਹ ਆਪਾ ਵਾਰਦੇ ਹਨ। ਸੋ ਫਿਰ ਬਕਾਲੇ ਮਾਤਾ ਨਾਨਕੀ ਜੀ ਤੇ ਇਹ ਉਹਨਾਂ ਦੇ ਜਿਹੜੇ ਮਹਿਲ ਸਨ, ਉਹਨਾਂ ਦੀ ਸੋਲਾਂ ਸੌ ਬੱਤੀ ਦੇ ਵਿੱਚ ਜਿਹੜੀ ਸ਼ਾਦੀ ਆ ਉਹ ਭਾਈ ਲਾਲ ਚੰਦ ਤੇ ਬਿਸ਼ਨ ਬੀਬੀ ਬਿਸ਼ਨ ਕੌਰ ਜੀ ਦੀ ਸੁਪੁੱਤਰੀ ਮਾਤਾ, ਜਿਵੇਂ ਸਾਡੀ ਮਾਤਾ ਮਾਤਾ ਗੁਜਰੀ ਜੀ ਦੇ ਨਾਲ ਉਹਨਾਂ ਦੀ ਜਿਹੜੀ ਸ਼ਾਦੀ ਹੋਈ। ਸੋ ਫਿਰ ਮਾਤਾ ਨਾਨਕੀ ਜੀ ਤੇ ਗੁਜਰੀ ਜੀ ਤੇ ਗੁਰੂ ਤੇਗ ਬਹਾਦਰ ਜੀ ਫਿਰ ਇੱਥੇ ਬਕਾਲਾ ਸਾਹਿਬ ਆ ਗਏ। ਇੱਥੇ ਭਾਈ ਮਹਿਰਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਹਾ ਸੀ ਕਿ ਮੇਰੇ ਘਰ ਚਰਨ ਪਾਓ, ਨਵਾਂ ਮਕਾਨ ਬਣਾਇਆ ਹੈ। ਤੇ ਗੁਰੂ ਗੋਬਿ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤੇ ਸਨ ਕਿ ਸਮਾਂ ਆਉਣ ਤੇ ਬਹੁਤ ਸਾਲ ਤੇਰੇ, ਕਈ ਸਾਲ ਤੇਰੇ ਘਰੇ ਰਵਾਂਗੇ। ਸੋ ਗੁਰੂ ਤੇਗ ਬਹਾਦਰ ਜੀ, ਸੋ ਮਾਤਾ ਨਾਨਕੀ ਜੀ ਹੁਣੀ ਫਿਰ ਇੱਥੇ ਹੀ ਰਹਿਣ ਲੱਗੇ। ਇੱਥੇ ਹੀ ਉਹਨਾਂ ਦੇ ਨਾਨਕੇ ਸਨ ਤੇ ਇੱਥੇ ਹੀ ਉਹ ਗੁਰਮਤਿ ਭੋਰੇ ਦੇ ਵਿੱਚ ਰਹਿ ਕੇ ਭਗਤੀ ਕਰਿਆ ਕਰਦੇ ਸਨ। ਤੇ ਜੇ ਕੋਈ ਆਇਆ ਗਿਆ ਤੇ ਉਹਦੇ ਨਾਲ ਵੀ ਮੰਨ ਲਓ ਵੀ ਗੁਰਮਤਿ ਦੀਆਂ ਵਿਚਾਰਾਂ ਕਰਦੇ ਸਨ। ਜਿਵੇਂ ਕਿਸੇ ਨੇ ਉਹਨਾਂ ਨੂੰ ਪੁੱਛਿਆ ਸੀ ਬਈ ਰੱਬ ਆਪਣੇ ਭਗਤਾਂ ਨੂੰ ਦੁੱਖ ਕਿਉਂ ਦਿੰਦਾ ਹੈ, ਤੇ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਕਿ ਰੱਬ ਆਪਣੇ ਭਗਤਾਂ ਨੂੰ ਦੁੱਖ ਤਾਂ ਦਿੰਦਾ ਏ ਕਿ ਜਿਹੜੇ ਉਹਦੇ ਭਗਤ ਨੇ ਉਹਨਾਂ ਨੂੰ ਜਗਤ ਦੀ ਅਸਲੀਅਤ ਸਮਝ ਆ ਜਾਵੇ। ਤੇ ਇਸ ਕਰਕੇ ਉਹ ਦੁੱਖ ਵਿੱਚ ਵੀ ਦੁੱਖ ਪਾ ਕੇ ਵੀ ਖੁਸ਼ ਹੁੰਦੇ ਨੇ, ਕਿਉਂਕਿ ਕੇਤਿਆਂ ਦੁੱਖ ਭੁੱਖ ਸਦ ਮਾਰ ਇਹ ਪੇ ਦਾਤ ਤੇਰੀ ਦਾਤਾਰ। ਸੋ ਗੁਰੂ ਤੇਗ ਬਹਾਦਰ ਜੀ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚੌਥੀ ਜੰਗ ਜਿਹੜੀ ਲੜੀ ਹੈ ਨਾ, ਤੇ ਇਹ ਜਿਹੜਾ ਪੈਂਦੇ ਖਾਂ ਤੇ ਕਾਲੇ ਖਾਂ ਜਿਹੜੇ ਚੜ੍ਹ ਕੇ ਆਏ ਕਰਤਾਰਪੁਰ ਸਾਹਿਬ ਵਿਖੇ, ਤੇ ਉੱਥੇ ਗੁਰੂ ਤੇਗ ਬਹਾਦਰ ਜੀ ਨੇ ਫਿਰ ਅਜੇ ਨਵੀਂ ਨਵੀਂ ਸ਼ਾਦੀ ਹੋਈ ਸੀ ਤੇ ਉਹਨਾਂ ਨੇ ਮੰਨ ਲਓ ਵੀ ਤੇਰਾਂ ਸਾਲ ਦੀ ਉਮਰ ਦੇ ਵਿੱਚ ਹੀ ਜਿਹੜਾ ਨਾ ਤੇਗ ਦੇ ਉਹ ਜੌਹਰ ਦਿਖਾਏ ਕਿ ਸਾਰੇ ਹੈਰਾਨ ਹੋ ਗਏ। ਮਾਤਾ ਨਾਨਕੀ ਜੀ ਨੇ ਕਿਹਾ ਕਿ ਬਹੁਤ ਸਮਾਂ ਹੋ ਗਿਆ ਹੈ, ਹੁਣ ਵਾਪਸ ਆ ਜਾਓ। ਤੇ ਕਹਿਣ ਲੱਗੇ ਵੀ ਜੰਗ ਦੇ ਵਿੱਚੋਂ ਪੈਰ ਪਛਾਂਹ ਪਾਉਣਾ ਅਧਰਮ ਹੈ, ਸੀਸ ਜਾਂਦਾ ਤੇ ਜਾਵੇ ਪਰ ਜੰਗ ਦੇ ਮੈਦਾਨ ਵਿੱਚ ਪੈਰ ਨਹੀਂ ਪਛਾਂਹ ਪਾਉਣਾ। ਸੋ ਫਿਰ ਫਗਵਾੜੇ ਪਿੰਡ ਲਾਗੇ ਵੀ ਝੜਪ ਹੋਈ, ਇੱਥੇ ਵੀ ਬੜੇ ਆਪ ਜੀ ਨੇ ਤੇਗ ਦੇ ਜਿਹੜੇ ਜੌਹਰ ਵਿਖਾਏ, ਪਲਾਹੀ ਪਿੰਡ ਫਗਵਾੜੇ ਦੇ ਲਾਗੇ। ਸੋ ਉੱਥੋਂ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਖਿਤਾਬ ਦਿੱਤਾ ਵੀ ਇਹ ਤੇਗ ਬਹਾਦਰ ਹੈ, ਤੇਗ ਦਾ ਧਨੀ ਹੈ। ਸੋ ਇਸ ਤਰ੍ਹਾਂ ਕਰਕੇ ਉੱਧਰੋਂ ਫਿਰ ਗੁਰੂ ਹਰਰਾਏ ਸਾਹਿਬ ਜੀ ਗੁਰਗੱਦੀ ਜਿਹੜੀ ਗੁਰੂ ਹਰਰਾਏ ਸਾਹਿਬ ਜੀ ਕੋਲ ਆਈ, ਗੁਰੂ ਹਰਰਾਏ ਸਾਹਿਬ ਜੀ ਨੇ ਫਿਰ ਗੁਰੂ ਹਰਕ੍ਰਿਸ਼ਨ ਜੀ ਨੂੰ ਗੁਰਗੱਦੀ ਸੌਂਪੀ। ਫਿਰ ਉਹਨਾਂ ਨੇ ਜਦੋਂ ਫਿਰ ਦਿੱਲੀ ਤੋਂ ਬਚਨ ਕੀਤੇ ਸਨ ਬਾਬਾ ਬਕਾਲੇ, ਤੇ ਇੱਥੇ ਗੁਰੂ ਤੇਗ ਬਹਾਦਰ ਜੀ ਨੂੰ ਮੰਨ ਲਓ ਕਿ ਫਿਰ ਉਹਨਾਂ ਨੇ।
ਮੋਟਰ।